ਸਤਿ ਸ਼੍ਰੀ ਅਕਾਲ ਜੀ, Jagdeep diary farm ਤੇ ਵੇਖਣ ਵਾਲਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਜਿਹੜੇ ਵੀਰ ਭਰਾ ਵਹਿੰਦੇ ਹੋਣਗੇ ਸਭ ਠੀਕ ਠਾਕ ਹੋਣਗੇ ਇੱਦਾਂ ਦੀਆਂ ਉਮੀਦ ਕਰਦੇ ਹਾਂ ਵੀਰੇ। ਇੱਦਾਂ ਦੀਆਂ ਸਾਡੇ ਕੋਲ ਉਹ ਮੱਝਾਂ ਅੱਜ ਚੈਂਪੀਅਨ ਹੈ ਜਿਹੜੀ ਬਾਈ ਬਾਈ ਤੇਤੀ ਕਿਲੋ ਤੱਕ ਸਾਡੇ ਫਾਰਮ ਤੇ ਅੱਜ ਓੜਮਾਨ ਹਸਤੀ ਕੋ ਜਾ ਰਹੀਆਂ ਦਦੀਆਂ, ਜਿਹਦੇ ਪੰਜਾਬ ਵਰਲਡ ਦੇ ਵਿੱਚ ਬੱਚਾ ਬੱਚਾ ਵੀ ਨਾਂ ਜਾਣਦਾ ਹੋਊਗਾ ਦਦੀਆਂ। ਪੂਰਾ ਮਸ਼ਹੂਰ ਨਾਂ ਉਹਦਾ ਵੀਰ ਦਾ ਐਟਮ ਤੇ ਵੀਰ ਖਿਡਾਰੀ ਵੀ ਬਹੁਤ ਰਿਹਾ ਦਦੀਆਂ, ਪਰ ਸਾਰੇ ਕੰਮ ਕੱਢ ਕੇ ਛੱਡੇ ਵੀਰ ਨੇ ਦਦੀਆਂ। ਤੇ ਇੰਟਰਨੈਸ਼ਨਲ ਵੀਰ ਪੂਰੇ ਮਤਲਬ ਪੰਜਾਬ ਵਰਲਡ ਦੇ ਵੀਰ ਦਾ ਨਾਂ ਰਿਹਾ ਦਦੀਆਂ।
ਇੰਟਰਨੈਸ਼ਨਲ ਬੰਦਾ, ਆਲ ਇੰਡੀਆ ਪੁਲਿਸ ਦੇ ਗੋਲਡ ਗੋਲਡ ਹੋਲਡਰ ਮੈਂ।
ਹੋਰ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ ਮਹਾਰਾਜ?
ਵਧੀਆ ਵਧੀਆ ਵਧੀਆ। ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਤੁਹਾਡੇ ਚਰਨ ਸਾਡੇ ਭਰਾ ਦੇ ਘਰ ਸਾਡੇ ਘਰ ਪਏ ਦਦੀਆਂ।
ਵਾਹਿਗੁਰੂ ਵਾਹਿਗੁਰੂ ਬਾਬਾ ਨਾਨਕ ਸੱਚੇ ਪਾਤਸ਼ਾਹ ਮਿਹਰ।
ਐਡੇ ਵੱਡੇ ਮਤਲਬ ਵੀ ਖਿਡਾਰੀ ਹੋ ਕੇ ਵੀ ਵੀਰ ਦਾ ਬਹੁਤ ਨਾਂ ਸੁਣੀਦਾ ਸੀ। ਤੇ ਚਲੋ ਜੇ ਵਧੀਆ ਕੰਮ ਕਰਦੇ ਆ ਤੇ ਚੰਗੇ ਚੰਗੇ ਵੀਰਾਂ ਨਾਲ ਸਾਡਾ ਵੀ ਮਤਲਬ ਵੀ ਬਹਿਣ ਖਲੋਣ ਹੋਇਆ, ਜਿਹੜੀ ਗੱਲ ਕਰਨ ਵਾਲੀ ਆ, ਤੇ ਬਹੁਤ ਧੰਨਵਾਦ ਕਰਦੇ ਆ। ਤੇ ਵੀਰੇ ਸਭ ਤੋਂ ਮੈਨੂੰ ਇਹ ਗੱਲ ਦੱਸੋ ਵੀ ਤੁਹਾਡਾ ਜਿਹੜਾ ਨਾਂ ਘੋੜਾ ਕਹਿੰਦੇ, ਇਹ ਕਿਉਂ ਕਿੱਦਾਂ ਨਾਂ ਰੱਖਿਆ ਗਿਆ ਤੁਹਾਡਾ ਵੀਰ ਜੀ ਦੀਆਂ?
ਮੈਂ ਮੈਨੂੰ ਸ਼ੁਰੂ ਤੋਂ ਸ਼ੌਂਕ ਸੀ ਗੇਮ ਦਾ, ਤੇ ਘਰੋਂ ਮਾੜਾ ਜਿਹਾ ਉਹੋ ਜਿਹਾ ਹਾਲਤ ਸੀ, ਤੇ ਫਿਰ ਗੇਮ ਕਰਨੀ ਪੈ ਗਈ।
ਅੱਛਾ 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 ਜੀ। ਅੱਛਾ ਅੱਛਾ
ਤੇ ਗੇਮ ਕਰਦਿਆਂ ਕਰਦਿਆਂ ਫਿਰ ਖਾਲਸਾ ਕਾਲਜ ਵਾਲਿਆਂ ਮੈਨੂੰ ਲੈ ਗਏ ਇੱਥੋਂ, ਫਿਰ ਮੈਡਲ ਦਿੱਤਾ ਖਾਲਸਾ ਕਾਲਜ ਵਾਲਿਆਂ ਨੂੰ, ਇੰਟਰ ਕਾਲਜ ਇੰਟਰਵਰਸਿਟੀ ਮੈਡਲ ਦਿੱਤੇ।
ਅੱਛਾ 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 ਅੱਛਾ
ਫਿਰ ਮੈਨੂੰ ਪੰਜਾਬ ਪੁਲਿਸ ਵਾਲਿਆਂ ਭਰਤੀ ਕਰ ਲਿਆ, ਫਿਰ ਪੰਜਾਬ ਪੁਲਿਸ ਨੂੰ ਮੈਡਲ ਦਿੱਤੇ ਦੋ ਦੋ ਹਰ ਸਾਲ, ਓਪਨ ਇੰਡੀਆ ਫੈਡਰੇਸ਼ਨ ਕੱਪ, ਸਾਰੇ ਥਾਂ ਪਾਕਿਸਤਾਨ ਵਾਲੀਆਂ ਇੰਡੋ ਪਾਕ ਗੇਮਾਂ ਖੇਡੇ, ਉਹਨਾਂ 'ਚ ਵੀ ਮੈਡਲ ਦਿੱਤਾ।
ਅੱਛਾ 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 ਜੀ। ਠੀਕ ਠੀਕ ਵੀਰ ਜੀ। ਅੱਛਾ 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 ਅੱਛਾ
ਫਿਰ ਉਹਦੇ ਭੁੱਲਰ ਸਾਹਿਬ ਉਦੋਂ ਹੁੰਦੇ ਸੀ, ਉਹਨਾਂ ਦਾ ਫਿਰ ਨਾਂ ਰੱਖਤਾ ਉਦੋਂ ਹੀ ਘੋੜਾ, ਤੇ ਫਿਰ ਉਦੋਂ ਜਿਉਂ ਚੱਲਿਆ ਨਾਂ, ਫਿਰ ਇਹ ਚੱਲਦਾ ਰਿਹਾ ਜੀ।
ਅੱਛਾ ਅੱਛਾ। ਬਾਕੀ ਗੁਰਦਾਸਪੁਰ ਦੇ ਵਿੱਚ ਤੇ ਬਹੁਤ ਮਸ਼ਹੂਰ ਹੈ ਨਾ ਵੀ ਕੇ ਪੁੱਛ ਲਓ ਵੀ ਜੱਜਿਆਂ ਜਾਣੀ ਕਿਹੜਾ ਘੋੜੇ ਵਾਲਾ ਭਾਈ ਦਾ ਪਿੰਡ, ਜਿਹੜੀ ਗੱਲ ਕਰਨ ਵਾਲੀ ਦੀਆਂ।
ਹਾਂਜੀ ਹਾਂਜੀ, ਮਜੀਠਾ ਪਿੰਡ ਲਾਗੇ।
ਤੇ ਜਿਹੜੀ ਗੱਲ ਕਰਨ ਵਾਲੀ ਆ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀਰੇ ਵੀ ਜੇ ਕਰਕੇ ਨਾ ਜਾਣੇ ਜਾਵੇ, ਨਾ ਹੋਵੇ ਤੇ ਨਾਂ ਤਾਂ ਹੀ ਰੱਖਿਆ ਜਾਂਦਾ, ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਵੀਰ ਨੇ ਇਹਨਾਂ ਵੀ ਮਾੜੇ ਚੰਗੇ ਵੀ ਭਰਾਵਾਂ ਦੇ ਸਾਥ ਦਿੰਦਾ ਰਿਹਾ, ਜਿਹੜੀ ਗੱਲ ਕਰਨ ਵਾਲੀ ਆ। ਹਰ ਤਾਂ ਇਹ ਵੀਰ ਦਾ ਨਾਂ ਰਿਹਾ ਵੀ ਕਹਿੰਦੇ ਵੀ ਵਗਦੀ ਵਾਰੀ ਵੀ ਗਾੜੀ ਐਂ ਜੇ ਹੱਥ ਖੜਾ ਕਰਦਾ ਤੇ ਗਾੜੀ ਪਹਿਲਾਂ ਲੱਗਦਾ ਸੀ, ਮਗਰਲਾ ਕਹਿੰਦਾ ਤੁਸੀਂ ਪਿੱਛੇ ਮੇਰੇ ਲੱਗੋ, ਗਾੜੀ ਮੈਂ ਲੱਗਦਾ। ਸਭ ਤੋਂ ਵੱਡੀ ਇਹ ਚੀਜ਼ ਦਾ ਵੀਰ ਬੜਾ ਮਾਣ ਵੱਡਾ ਹੁੰਦਾ ਵੀ ਸਾਡੇ ਗੁਰਦਾਸਪੁਰ ਦਾ ਸਾਡਾ ਭਰਾ ਹੈ, ਜਿਹੜੀ ਗੱਲ ਕਰਨ ਵਾਲੀ ਆ। ਤੇ ਸਾਨੂੰ ਇਹ ਕਰਕੇ ਖੁਸ਼ੀ ਦੇ ਵਿੱਚ ਵੀਰ ਨੂੰ ਆਪਾਂ ਦੋ ਕੱਲ੍ਹ ਦੇਤੀਆਂ, ਪਰਸੋਂ ਦੇਤੀਆਂ ਝੋਟੀਆਂ। ਇੱਕ ਵੀਰ ਦੇ ਘਰ ਮੀਣੀ ਝੋਟੀ ਗਈ ਸੀ ਦਦੀਆਂ, ਇੱਕ ਝੋਟੀ ਚੈਂਪੀਅਨ ਹੋਰ ਗਈ ਦਦੀਆਂ। ਅੱਜ ਆਪਣੀ ਮਰਜ਼ੀ ਦੇ ਨਾਲ ਵੀਰ ਕੋ ਸਾਡੇ ਕੋਲ ਵੀਹਾਂ ਮਹੀਆਂ ਚੋਂ ਕੱਢ ਕੇ ਆਪਣਾ ਮਰਜ਼ੀ ਨਾਲ ਆਪਾਂ ਦਿੱਤੀਆਂ। ਕਿਉਂ ਵੀਰ ਜੀ, ਸਹੀ ਗੱਲ ਕਿ ਨਹੀਂ?
ਸਹੀ ਗੱਲ ਜੀ।
ਆਪਣੀ ਮਰਜ਼ੀ ਨਾਲ ਝੋਟੀਆਂ ਆਪਾਂ ਚੈਂਪੀਅਨ ਝੋਟੀਆਂ ਕੱਢ ਕੇ ਵੀਰ ਨੂੰ ਦਿੱਤੀਆਂ। ਤੇ ਬਾਕੀ ਸਾਡਾ ਵੀਰ ਦਾ ਮੇਲ ਪਰਮਾਤਮਾ ਖੁਸ਼ੀ ਕਰਦੇ ਆ ਵੀ ਇਦਾਂ ਹੀ ਬਣਾਈ ਰੱਖੇ, ਜਿਹੜੀ ਗੱਲ ਕਰਨ ਵਾਲੀ ਆ। ਹੋਰ ਵੀਰ ਜੀ ਕੋਈ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਕੋਈ ਗੱਲ ਦੱਸਣੀ ਹੋਵੇ ਤੁਸੀਂ ਦੱਸਣੀ ਆ?
ਨਵੀਂ ਪੀੜ੍ਹੀ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ, ਨਸ਼ੇ ਛੱਡੋ ਤੇ ਬੁੱਲੇ ਲੁੱਟੋ, ਗੇਮਾਂ ਕਰੋ, ਨੌਕਰੀਆਂ ਲਓ। ਪੜ੍ਹਾਈਆਂ ਪੜੂਈਆਂ 'ਚ ਨੌਕਰੀ ਨਹੀਂ ਹੈਗੀਆਂ, ਜਾਂ ਤਾਕਤਵਰ ਬੰਦਾ ਚਾਹੀਦਾ ਸੂਰਮਾ। ਸਾਡੇ ਮਹਾਰਾਜ ਜੀ ਦੇ ਸਵਾ ਸਵਾ ਲੱਖ ਲਾ ਲਿਆ ਹਨੇਰ ਪਾਉਂਦਾ ਇੱਕੋ ਬੰਦਾ। ਮਹਾਰਾਜ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ।